ਹਾਏ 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 ਨੀ ਧੀਏ ਨੀ।
ਏ, ਮਾਫ ਕਰ ਦਿਓ ਆਂਟੀ ਜੀ, ਗਲਤੀ ਨਾਲ ਬਚ ਗਈ ਮੈਂ ਤਾਂ।
ਕੋਈ ਨਾ ਧੀਏ, ਮੈਂ ਤਾਂ ਠੀਕ ਆ। ਆਹ ਤਾਂ ਤੇਰੇ ਸ- ਕਾਗਜ਼ ਪੱਤਰ ਸਾਰੇ ਖਿੱਲਰ ਗਏ, ਲੈ ਮੈਂ ਇਕੱਠੇ ਕਰਾ ਦਿੰਨੀ ਆ।
ਨਹੀਂ ਨਹੀਂ ਨਹੀਂ, ਕੋਈ ਨਹੀਂ ਕੋਈ ਨਹੀਂ, ਮੈਂ ਚੱਕ ਲੂੰਗੀ।
ਲੈ ਧੀਏ, ਮੈਂ ਚੁਕਾ ਦਿੰਨੀ ਆ।
ਲਿਆਓ ਲਿਆਓ ਜੀ।
ਧੀਏ, ਆਹ ਕੁੜੀ ਦੀ ਫੋਟੋ ਤੇਰੇ ਕੋਲ ਕਿਵੇਂ?
ਕਿਉਂ, ਤੁਸੀਂ ਜਾਣਦੇ ਹੋ ਇਹਨੂੰ?
ਇਹਨੂੰ ਤਾਂ ਧੀਏ ਮੈਂ ਲੱਭਦੀ ਫਿਰਦੀ ਆ।
ਪਰ ਤੁਸੀਂ ਇਹਨੂੰ ਕਿਉਂ ਲੱਭਦੇ ਫਿਰਦੇ ਹੋ?
ਤੂੰ ਇਹਨੂੰ ਕਿਵੇਂ ਜਾਣਦੀ ਆ?
ਸਾਡੇ ਤਾਂ ਹੀ ਘਰੇ ਰਹਿੰਦੀ ਆ।
ਘਰੇ ਰਹਿੰਦੀ ਆ?
ਹਾਂਜੀ।
ਤੁਹਾਡੇ ਘਰੇ ਕਿਉਂ ਰਹਿੰਦੀ ਆ?
ਸਾਡੇ ਤਾਂ ਹੋ ਤਾਂ ਬਹੁਤ ਲੰਬੀ ਕਹਾਣੀ ਆ ਸਾਡੇ ਘਰੇ ਕਿਉਂ ਰਹਿੰਦੀ ਆ। ਪਰ ਤੁਸੀਂ ਇਹਨੂੰ ਕਿਉਂ ਜਾਣਦੇ ਹੋ?
ਕਹਾਣੀ ਤਾਂ ਸਾਡੀ ਵੀ ਬਹੁਤ ਲੰਮੀ ਆ। ਚੱਲ ਕੋਈ ਨਾ, ਆ ਜਾ, ਤੈਨੂੰ ਦੱਸਦੀ ਆ। ਕਮਲ ਪੁੱਤ, ਆਪਾਂ ਤਾਂ ਵਿਆਹ ਦੇ ਚੱਕਰਾਂ 'ਚ ਇਹੋ ਜਿਹੇ ਉਲਝੇ, ਕੋਈ ਦੁੱਖ ਦੀ ਨਾ ਸੁੱਖ ਦੀ ਨਾ, ਹਨਾ, ਕੋਈ ਗੱਲਬਾਤ ਹੀ ਨਹੀਂ ਹੋਈ ਪੁੱਤ। ਦੇਖ ਪੁੱਤ, ਮੈਂ ਤਾਂ ਤੈਨੂੰ ਐ ਕਹਿੰਦੀ ਆ, ਇਹ ਤੇਰਾ ਘਰ ਆ, ਇਹਨੂੰ ਆਪਣਾ ਬਣਾ ਕੇ ਰੱਖੀ, ਆਪਣਾ ਘਰ ਹੀ ਸਮਝੀ ਪੁੱਤ। ਨਾਲੇ ਤੇਰੇ ਬਾਪੂ ਦੇ ਜਾਣ ਤੋਂ ਬਾਅਦ ਮੈਂ ਆਪਣੇ ਬੱਚਿਆਂ ਨੂੰ ਮਸਾਂ ਪਾਲਿਆ, ਇਹੀ ਨੇ ਮੇਰਾ ਸਭ ਕੁਝ। ਆਪਣੇ ਪਰਿਵਾਰ ਨੂੰ ਇੱਕ ਮੁੱਠੀ ਰੱਖੀ ਧੀਏ।
ਮੰਮੀ ਜੀ, ਤੁਸੀਂ ਜਮਾਂ ਫਿਕਰ ਨਾ ਕਰੋ। ਤੁਸੀਂ ਜਿਵੇਂ ਚਾਹੋਗੇ ਨਾ, ਮੈਂ ਉਵੇਂ ਹੀ ਇਸ ਪਰਿਵਾਰ ਨੂੰ ਸੰਭਾਲੂੰਗੀ।
ਠੀਕ ਆ ਧੀਏ, ਇਹੀ ਉਮੀਦ ਸੀ। ਨਾਲੇ ਮੈਂ ਤੈਨੂੰ ਐ ਕਹਿੰਦੀ ਆ, ਆਪਾਂ ਸੱਸ ਨੂੰਹਾਂ ਨਹੀਂ, ਮਾਵਾਂ ਧੀਆਂ ਬਣ ਕੇ ਰਹਾਂਗੇ, ਠੀਕ ਆ?
ਠੀਕ ਹੈ ਮੰਮੀ ਜੀ।
ਚੱਲ ਠੀਕ ਆ ਪੁੱਤ, ਮੈਂ ਜਿਹੜਾ ਰਹਿੰਦਾ ਕੰਮ ਜਾਂ ਨਿਬੇੜ ਲਾਂ, ਤੂੰ ਆਰਾਮ ਕਰ, ਚੰਗਾ?
ਕੋਈ ਗੱਲ ਨਹੀਂ ਜੀ।
ਚੰਗਾ। ਜੱਸੀ ਪੁੱਤ, ਮੈਨੂੰ ਤਾਂ ਬਾਹਲੀ ਫਿਕਰ ਰਹਿੰਦੀ ਸੀ ਵਿਆਹ ਦੀ, ਪਤਾ ਨਹੀਂ ਕਿਵੇਂ ਨਿਬੜੂ ਕਿਵੇਂ ਨਾ। ਆਹ ਤਾਂ ਬਾਹਲਾ ਹੀ ਸੋਹਣਾ ਹੋ ਗਿਆ। ਤੇਰਾ ਪਿਓ ਨਹੀਂ ਨਾ ਪੁੱਤ ਸਿਰ ਤੇ, ਮੈਨੂੰ ਐ ਤੇ ਮੇਰੇ ਪੁੱਤਾਂ ਦੇ ਸਿਰ ਤੇ ਜ਼ਿੰਮੇਵਾਰੀਆਂ ਨੇ, ਪਰ ਤੂੰ ਛੋਟਾ ਹੋਣ ਦੇ ਬਾਵਜੂਦ ਵੀ ਇੰਨੇ ਸੋਹਣੇ ਤਰੀਕੇ ਨਾਲ ਕੰਮ ਨਿਬੇੜਿਆ। ਮੈਂ ਤਾਂ ਪਰਮਾਤਮਾ ਦਾ ਬਹੁਤ ਸ਼ੁਕਰ ਕਰਦੀ ਆ।
ਉਹ ਮਾਂ, ਤੂੰ ਤਾਂ ਊਂ ਟੈਨਸ਼ਨ
ਮੰਮੀ ਜੀ, ਆ ਲਓ ਚਾਹ ਪੀ ਲਓ।
ਪੁੱਤ, ਮੈਂ ਆਪੇ ਪਾ ਲਿਆਉਂਦੀ, ਮੈਂ ਤੈਨੂੰ ਕਿਹਾ ਤਾਂ ਹੈਗਾ ਸੀ।
ਕੋਈ ਗੱਲ ਨਹੀਂ ਮੰਮੀ ਜੀ, ਤੁਸੀਂ ਚਾਹ ਪੀਓ।
ਕੋਈ ਨਾ ਪੁੱਤ।
ਉਹ ਮਾਂ, ਮੇਰੀ ਗੱਲ ਸੁਣ, ਤੂੰ ਤੂੰ ਤਾਂ ਊਂ ਟੈਨਸ਼ਨ ਕਰਦੀ ਰਹੀ। ਦੇਖ ਲੈ ਸਾਰਾ ਕੁਝ ਵਧੀਆ ਹੋ ਗਿਆ, ਵਿਆਹ ਦੇਖ ਲੈ ਕਿੰਨਾ ਵਧੀਆ ਹੋਇਆ ਹਨਾ।
ਹਾਂ ਪੁੱਤ।
ਤੇ ਭਾਬੀ ਵੀ ਕਿੰਨੀ ਸਿਆਣੀ ਆ, ਆਉਣ ਸਾਰ ਉਹਨੇ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਸਾਂਭ ਲਈਆਂ। ਨਹੀਂ ਤਾਂ ਅੱਜ ਕੱਲ੍ਹ ਦੀਆਂ ਕੁੜੀਆਂ ਜਮਾਂ ਹੱਥ ਨਹੀਂ ਲਾਉਂਦੀਆਂ ਹੈਗੀਆਂ।
ਇਹ ਤਾਂ ਹੈ ਪੁੱਤ, ਤੇਰੀ ਗੱਲ ਸਿਆਣੀ ਆ। ਮੈਨੂੰ ਤਾਂ ਬਾਹਲੀ ਫਿਕਰ ਲੱਗੀ ਰਹਿੰਦੀ ਸੀ, ਪਤਾ ਨਹੀਂ ਕੋਈ ਕਹੀ ਜੀ ਆਊ। ਚੱਲ ਮੈਨੂੰ ਤਾਂ ਵਧੀਆ ਲੱਗਦੀ ਆ ਇਹ।
ਦੇਖ ਮਾਂ, ਇਹ ਤਾਂ ਤੁਹਾਡੇ ਦੋਵੇਂ ਜਾਣਿਆਂ ਦੇ ਸਿਰ ਤੇ ਆ। ਜੇ ਤੁਸੀਂ ਵਧੀਆ ਰਲ ਮਿਲ ਕੇ ਰਹੋਗੀਆਂ ਤਾਂ ਘਰ ਵਧੀਆ ਰਹੂਗਾ। ਜੇ ਤੂੰ ਹੀ ਉਹਦੇ ਨਾਲ ਕਲੇਸ਼ ਕਰੀ ਗਈ, ਫਿਰ ਘਰ 'ਚ ਤਾਂ ਕਿਚ ਕਿਚ ਰਹੂਗੀ, ਕੀ ਫਾਇਦਾ?
ਨਾ ਵੇ ਪੁੱਤ, ਮੈਂ ਤਾਂ ਨਾ ਆਪਦੀ ਨੂੰਹ ਨਹੀਂ, ਆਪਦੀ ਧੀ ਬਣਾ ਕੇ ਰੱਖੂੰਗੀ। ਤੂੰ ਜਮਾ ਨਾ ਫਿਕਰ ਕਰ ਪੁੱਤ।
ਬਸ ਮਾਂ, ਫਿਰ ਤੂੰ ਵਧੀਆ ਰਹੀਂ, ਠੀਕ ਆ?
ਹਾਂ ਹਾਂ ਪੁੱਤ, ਕੋਈ ਨਹੀਂ।
ਹਾਂ, ਧੀ ਬਣਾ ਕੇ ਰੱਖੀ ਬਸ ਆਪਣੀ।
ਠੀਕ ਆ ਪੁੱਤ।
ਹਾਂ, ਚੱਲ ਪੀ ਲਵਾਂ ਚਾਹ ਫਿਰ।
ਹਲੋ, ਚਾਹ ਪੀ ਲਓ।
ਕੰਮ ਯਾਰ, ਤੂੰ ਕੰਮ ਕਰਨ ਵੀ ਲੱਗ ਗਈ, ਦੋ ਚਾਰ ਦਿਨ ਆਰਾਮ ਕਰ ਲਾਂਦੀ।
ਫਿਰ ਕੀ ਹੋ ਗਿਆ? ਐਂਡ ਵੈਸੇ ਵੀ ਮੈਂ ਇੱਥੇ ਕਿੰਨਾ ਕੁ ਟਾਈਮ ਆ, ਥੋੜਾ ਜਿਹਾ ਟਾਈਮ ਤਾਂ ਹੈਗੀ ਆ, ਫਿਰ ਮੈਨੇ ਬਾਹਰ ਚਲੇ ਜਾਣਾ, ਨਾਲੇ ਤੁਹਾਨੂੰ ਵੀ ਬਾਹਰ ਲੈ ਜਾਊਂਗੀ।
ਬਾਹਰ ਚਲੇ ਜਾਣਾ? ਮੈਂ ਸਮਝਿਆ ਨਹੀਂ ਕੁਝ ਯਾਰ।
ਸਮਝਣ ਵਾਲੀ ਕੀ ਗੱਲ ਆ, ਮੈਂ ਆਇਲਸ ਕੀਤੀ ਹੋਈ ਆ, ਬਾਹਰ ਜਾਊਂਗੀ, ਹੁਣ ਇੱਥੇ ਥੋੜੀ ਰਹੂੰਗੀ।
ਯਾਰ ਵਿਆਹ ਤੇ ਤਾਂ ਕੋਈ ਗੱਲ ਹੋਈ ਨਹੀਂ ਆਪਣੀ, ਨਾ ਕੋਈ ਵਿਆਹ ਤੋਂ ਪਹਿਲਾਂ ਦੱਸਿਆ ਵੀ ਤੈਂ ਬਾਹਰ ਜਾਣਾ ਗਾ।
ਜੇ ਵਿਆਹ ਤੋਂ ਪਹਿਲਾਂ ਕੋਈ ਗੱਲ ਨਹੀਂ ਹੋਈ, ਤੁਹਾਨੂੰ ਆਪਣੇ ਆਪ ਨੂੰ ਵੀ ਤਾਂ ਪਤਾ, ਹੁਣ ਮੇਰੇ ਬੈਂਡ ਵਧੀਆ ਆਏ ਹੋਏ ਨੇ, ਮੈਂ ਖਰਾਬ ਥੋੜੀ ਕਰਨੇ ਨੇ ਉਹ, ਬਾਹਰ ਤਾਂ ਮੈਂ ਜਾਊਂਗੀ।
ਯਾਰ ਘਰ ਵਿੱਚ ਫਾਲਤੂ ਦੀ ਲੜਾਈ ਨਾ ਕਰ ਮੇਰੇ ਨਾਲ। ਮੈਂ ਨਾ ਤਾਂ ਤੈਨੂੰ ਅੱਜ ਬਾਹਰ ਜਾਣ ਦੇਣਾ, ਨਾ ਕੱਲ੍ਹ ਜਾਣ ਦੇਣਾ ਗਾ, ਮੈਂ ਇੱਥੇ ਹੀ ਰਹਿਣਾ ਗਾ ਤੇਰੇ ਨਾਲ।
ਚੱਲ ਮਾਂ, ਫਿਰ ਮੈਂ ਆੜ੍ਹਤੀ ਦਾ ਹਿਸਾਬ ਕਰਿਆ ਵਾਂ।
ਚੱਲ ਠੀਕ ਆ ਪੁੱਤ, ਛੇਤੀ ਆ ਜੀ ਧੁੱਪ ਤੋਂ ਪਹਿਲਾਂ ਪਹਿਲਾਂ।
ਹਾਂ, ਬਸ ਜਾਣਾ।
ਮੰਮੀ ਜੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਗੱਲ ਕਰਨੀ ਸੀ? ਹਾਂ ਬੋਲ ਪੁੱਤ, ਕੀ ਹੋ ਗਿਆ?
ਮੰਮੀ ਜੀ, ਮੈਂ ਨਾ ਬਾਹਰ ਜਾਣਾ ਚਾਹੁੰਦੀ ਹਾਂ।
ਬਾਹਰ?
ਬਾਹਰ ਪੁੱਤ? ਬਾਹਰ ਕੀ ਕਰਨ ਜਾਣਾ ਪੁੱਤ ਤੈਂ? ਆਪਣੇ ਸਭ ਕੁਝ ਹੈਗਾ, ਸੁੱਖ ਨਾਲ ਰੰਗ ਲੱਗਿਆ ਹੋਇਆ, ਚੰਗੀ ਪੈਲੀ ਆ ਪੁੱਤ, ਬਾਹਰ ਤੇ ਕੀ ਕਰਨ ਜਾਣਾ?
ਮੰਮੀ ਜੀ, ਉਹ ਤਾਂ ਮੈਨੂੰ ਪਤਾ ਵੀ ਸਾਰਾ ਕੁਝ ਵਧੀਆ ਬਣਿਆ ਹੋਇਆ, ਪਰ ਜੇ ਮੈਂ ਬਾਹਰ ਚਲੀ ਜਾਊਂਗੀ, ਬੰਟੀ ਨੂੰ ਵੀ ਉੱਥੇ ਬੁਲਾ ਲੂੰਗੀ, ਨਾਲੇ ਤੁਹਾਨੂੰ ਦੋਨਾਂ ਨੂੰ ਬੁਲਾ ਲੂੰ, ਆਪਣੀ ਜ਼ਿੰਦਗੀ ਵਧੀਆ ਲੰਘ ਜੂਗੀ। ਪਰ ਉਹ ਤਾਂ ਮੇਰੀ ਗੱਲ ਸੁਣਨ ਵਾਸਤੇ ਤਿਆਰ ਹੀ ਨਹੀਂ ਹੈਗੇ। ਤੁਸੀਂ ਪਲੀਜ਼ ਉਹਨਾਂ ਨੂੰ ਸਮਝਾ ਦਿਓ ਕਿ ਮੈਨੂੰ ਬਾਹਰ ਭੇਜ ਦੇਣ।
ਉਹ ਕੋਈ ਨਾ ਭਾਬੀ ਜੀ, ਤੁਸੀਂ ਟੈਨਸ਼ਨ ਨਾ ਲਓ, ਅਸੀਂ ਕਰਦੇ ਹਾਂ ਬਾਈ ਨਾਲ ਗੱਲ।
ਮੰਮੀ ਪਲੀਜ਼ ਮਾੜਾ ਜਿਹਾ ਸਮਝਾ ਦਿਓ, ਮੈਂ ਆਇਲਸ ਕੀਤੀ ਹੋਈ ਆ ਹਨਾ, ਖਰਾਬ ਥੋੜੀ ਕਰੂੰਗੀ ਮੈਂ।
ਚੱਲ ਕੋਈ ਨਾ ਪੁੱਤ, ਦੇਖਦੇ ਆਪਾਂ ਗੱਲ ਕਰ ਲੈਂਦੇ।
ਪੱਕਾ ਗੱਲ ਕਰ ਲਿਓ, ਠੀਕ ਹੈ?
ਆ ਜਾ ਮਾਂ, ਫਿਰ ਗੱਲ ਕਰ ਹੀ ਲੈਂਦੇ ਬਾਈ ਨਾਲ ਵੀ ਕੀ ਕਹਿੰਦਾ ਉਹ।
ਚੱਲ ਬੰਟੀ ਪੁੱਤ, ਪੀ ਲਈ ਚਾਹ?
ਹਾਂ ਮਾਂ, ਚਾਹ ਤਾਂ ਪੀ ਲਈ।
ਪੁੱਤ ਮੈਂ ਤਾਂ ਤੈਨੂੰ ਐ ਕਹਿੰਦੀ ਕਿ ਬਹੂ ਕੀ ਕਹੀ ਜਾਂਦੀ ਆ?
ਉਹ ਤਾਂ ਹੀ ਬੋਲੀ ਜਾਂਦੀ ਹੈਗੀ।
ਕੋਈ ਬੋਲਣ ਵਾਲੀ ਗੱਲ ਨਹੀਂ ਹੈਗੀ ਪੁੱਤ, ਦੇਖ ਤੂੰ ਵੀ ਸਿਆਣਾ ਹਨਾ, ਹੁਣ ਤਾਂ ਵਿਆਹ ਹੋਇਆ, ਹੁਣ ਹੀ ਉਹ ਕਹਿੰਦੀ ਮੈਂ ਬਾਹਰ ਵਗ ਜਾ, ਬਾਹਰ ਕੀ ਰੱਖਿਆ ਭਲਾ?
ਓਏ ਉਹ ਗੱਲ ਤਾਂ ਮੈਂ ਸਮਝਾਤੀ ਉਹਨੂੰ ਸਾਰੀ।
ਹੋਰ ਬਾਈ, ਤੂੰ ਭਾਬੀ ਨੂੰ ਸਮਝਾ ਯਾਰ, ਐਵੇਂ ਕੀ ਫਾਇਦਾ, ਮਾੜੀ ਮਾੜੀ ਗੱਲ ਤੇ ਫਿਰ ਕਲੇਸ਼ ਰਹੂਗਾ। ਜੇ ਤੂੰ ਸਮਝਾਏਂਗਾ ਨਾ, ਭਾਬੀ ਜ਼ਰੂਰ ਸਮਝੂਗੀ, ਇੰਨਾ ਤਾਂ ਮੈਨੂੰ ਪਤਾ। ਸਾਡੇ ਲਈ ਵੀ ਆ ਕੇ ਉਹਨੇ ਇਹੀ ਗੱਲ ਕਰੀ ਸੀ, ਅਸੀਂ ਤਾਂ ਕਿਰਾ ਉਹਨੂੰ ਕਹਿਤਾ ਵੀ ਕੋਈ ਨਾ ਬਾਈ ਨਾਲ ਗੱਲ ਕਰਦੇ ਹਾਂ। ਹੁਣ ਤੂੰ ਹੀ ਸਮਝਾ ਸਕਦਾ ਉਹਨੂੰ।
ਕੋਈ ਨਾ ਬਈ, ਇੱਕ ਵਾਰੀ ਤਾਂ ਮੈਂ ਉਹਨੂੰ ਸਮਝਾਤਾ, ਬਾਕੀ ਦੁਬਾਰੇ ਵੀ ਸਮਝਾ ਦੇਣਾ ਤੁਹਾਡੇ ਕਹਿਣ ਤੇ ਮੈਂ।
ਦੇਖ ਪੁੱਤ, ਤੈਨੂੰ ਪਤਾ ਹੀ ਹੈ ਮੈਨੂੰ ਦੇਖਣ ਨੂੰ ਕੁਛ ਨਹੀਂ, ਤੁਸੀਂ ਵੀ ਹੋ ਹਨਾ, ਮਸਾਂ ਤਾਂ ਮੇਰਾ ਪਰਿਵਾਰ ਜੁੜਿਆ, ਹੁਣ ਇਹ ਕਹਿੰਦੀ ਮੈਂ ਬਾਹਰ ਭੱਜ ਲਾਂ। ਮੇਰੀ ਗੱਲ ਸੁਣ ਪੁੱਤ, ਆਪਣੇ ਨੂੰਹਾਂ ਧੀਆਂ ਆਪਣੀ ਕੋਈ ਬਾਹਰ ਬੂਰ ਨਹੀਂ ਜਾਂਦੀ, ਇਹਨੂੰ ਘਰੇ ਰੱਖ ਬਸ।
ਕੋਈ ਨਾ ਮਾਂ, ਤੂੰ ਕਿਉਂ ਟੈਨਸ਼ਨ ਲੈਂਦੀ ਐ? ਨਾਲੇ ਆਪਣੇ ਉੱਪਰ ਦੀ ਥੋੜ੍ਹੀ ਹੋ ਕੇ ਜਾਊਗੀ ਉਹ ਬਾਹਰੇ।
ਬਾਈ ਤੈਨੂੰ ਵੀ ਪਤੀ ਆ ਬਾਹਰੇ ਕੀ ਰੱਖਿਆ, ਆਪਣੇ ਸਾਰਾ ਕੁਝ ਹੈ ਤਾਂ ਹੈਗਾ ਉਰੇ, ਕਾਹੇ ਚੀਜ਼ ਦੀ ਕਮੀ ਆ ਕੋਈ? ਤੂੰ ਮੈਨੂੰ ਐਂ ਦੱਸ।
ਸਹੀ ਗੱਲ ਆ ਬਈ ਇਹ ਤਾਂ ਤੇਰੀ ਯਾਰ।
ਫਿਰ ਉਹ ਹੀ ਜਿੱਦ ਕਰੀ ਜਾਂਦੀ ਵੀ ਮੈਂ ਬਾਹਰ ਜਾਣਾ।
ਕੋਈ ਨਾ, ਆਪਾਂ ਉਹਦੀ ਜਿੱਦ ਜਦੋਂ ਕੋਈ ਨਹੀਂ ਪੁੱਗਣ ਦਿੰਦੇ, ਤੁਸੀਂ ਟੈਨਸ਼ਨ ਨਾ ਲਓ, ਉਰੀ ਰਹੂਗੀ ਉਹ ਮੇਰੇ ਨਾਲ, ਮੈਂ ਵੀ ਉਰੀ ਰਹੂੰਗਾ।
ਚੱਲ ਪੁੱਤ, ਜਿਹੜੀ ਗੱਲ ਕਰਨੀ ਹੈ ਪਿਆਰ ਨਾਲ ਕਰੀ, ਕਲੇਸ਼ ਨਹੀਂ ਕਰਨਾ ਮੇਰਾ ਪੁੱਤ
ਹਾਂ।
ਕੋਈ ਨਾ ਮਾਂ, ਮੈਂ ਪਿਆਰ ਨਾਲ ਹੀ ਕਰੂੰਗਾ, ਇੰਨਾ ਤਾਂ ਮੈਨੂੰ ਪਤਾ ਹੈਗਾ।
ਬਣ ਕੇ, ਚੰਗਾ? ਹਾਂ।
ਦੇਖ ਤਾਂ ਸਹੀ ਕਿੰਨੇ ਚਲਾਕ ਬਣਦੇ ਨੇ। ਮੈਨੂੰ ਤਾਂ ਕਹਿੰਦੇ ਅਸੀਂ ਸਮਝਾਉਂਦੇ ਆ ਜਾ ਕੇ ਬੰਟੀ ਨੂੰ, ਆਹ ਸਮਝਾ ਰਹੇ ਨੇ। ਕੋਈ ਗੱਲ ਨਹੀਂ, ਬਾਹਰ ਤਾਂ ਮੈਂ ਜਾਊਂਗੀ, ਚਾਹੇ ਤੁਸੀਂ ਕੁਛ ਮਰਜ਼ੀ ਕਰ ਲਓ। ਤੁਸੀਂ ਤਾਂ ਮੈਨੂੰ ਹੱਥ ਜੋੜ ਕੇ ਭੇਜੋਗੇ ਵੀ ਜਾ, ਚਲੀ ਜਾ ਬਾਹਰ। ਜੇ ਮੈਂ ਤੁਹਾਡੇ ਨੱਕ 'ਚ ਦਮ ਨਾ ਨਾ ਕਰਤਾ ਤਾਂ ਮੇਰਾ ਨਾਂ ਵੀ ਕਮਲ ਨਹੀਂ। ਕਰ ਲਓ ਜਿੰਨੀਆਂ ਚਲਾਕੀਆਂ ਕਰਨੀਆਂ ਨੇ, ਬਾਹਰ ਤਾਂ ਮੈਂ ਜਾ ਕੇ ਰਹੂੰ।
ਉਹ ਕੀ ਗੱਲ ਹੋ ਗਈ ਕਮਲ ਤੈਨੂੰ?
ਤੁਹਾਨੂੰ ਕਿਹੜਾ ਪਤਾ ਨਹੀਂ ਹੈਗਾ ਵੀ ਕੀ ਗੱਲ ਹੋਈ ਆ।
ਤਾਂ ਵੀ ਰੋਈ ਕਿਉਂ ਜਾਂਦੀ ਆ ਤੂੰ?
ਰੋਵਾਂ ਨਾ ਤਾਂ ਹੋਰ ਕੀ ਕਰਾਂ? ਮੈਨੂੰ ਤਾਂ ਇਹ ਸੀਗਾ ਵੀ ਮੰਮੀ ਤੇ ਜੱਸ ਤੁਹਾਨੂੰ ਸਮਝਾ ਦੇਣਗੇ, ਪਰ ਉਹ ਤਾਂ ਪੁੱਠੀ ਗੱਲ ਲੱਗੇ ਕਰਨ, ਉਹ ਤਾਂ ਤੁਹਾਨੂੰ ਮੇਰੇ ਖਿਲਾਫ ਹੀ ਭੜਕਾਉਣ ਲੱਗੇ। ਅਖੇ ਜੀ ਇਹਦੇ ਅ, ਸਿਰ ਤੇ ਤਾਂ ਭੂਤ ਸਵਾਰ ਆ ਬਾਹਰ ਜਾਣ ਦਾ। ਆਹ ਗੱਲ ਥੋੜੀ ਹੁੰਦੀ ਹੈ ਕੋਈ।
ਉਹ ਜਦੋਂ ਤੈਂ ਮੇਰੇ ਲਵੇ ਗੱਲ ਕਰ ਲਈ ਸੀ ਯਾਰ, ਤੂੰ ਉਹਨਾਂ ਲਵੇ ਦੁਬਾਰੇ ਫੇਰ ਗੱਲ ਕਰਨ ਲੱਗ ਗਈ ਜਾ ਕੇ ਆਈ ਮੈਂ ਬਾਹਰੇ ਜਾਣਾ, ਬਾਹਰੇ ਜਾਣਾ ਹੈਗਾ।
ਫਿਰ ਜਦੋਂ ਤੁਸੀਂ ਮੰਨ ਹੀ ਨਹੀਂ ਰਹੇ ਸੀ, ਮੈਨੂੰ ਇਹ ਸੀਗਾ ਵੀ ਮੈਂ ਮੰਮੀ ਨੂੰ ਕਹੂੰਗੀ, ਤੁਸੀਂ ਉਹਨਾਂ ਦੀ ਗੱਲ ਸੁਣ ਕੇ ਮੰਨ ਜਾਓਗੇ। ਉਹ ਤਾਂ ਪੁੱਠੇ ਨੇ, ਉਹ ਤਾਂ ਦੋਗਲੇ ਹੀ ਨਿਕਲ ਗਏ।
ਉਹ ਮੈਂ
ਇਹੋ ਜਿਹੇ ਬੰਦੇ ਤਾਂ ਮੈਂ ਕਦੇ ਆਪਣੀ ਜ਼ਿੰਦਗੀ 'ਚ ਨਹੀਂ ਦੇਖੇ ਹੈਗੇ।
ਮੈਂ ਤਾਂ ਤੇਰਾ ਵੀ ਦਿਮਾਗ ਪੁੱਠਾ ਲੱਗਦਾ ਹੈਗਾ। ਨਾਲੇ ਜਿਹੜਾ ਤੇਰੇ ਮੂੰਹ 'ਚ ਕੁਛ ਆਈ ਜਾਊਗਾ ਉਹੀ ਬੋਲੀ ਜਾਏਂਗੀ, ਜੇ ਮੈਂ ਕੁਛ ਨਹੀਂ ਬੋਲ ਰਿਹਾ ਹੈਗਾ।
ਹੋਰ ਕੀ ਬੋਲਾਂ ਫਿਰ, ਹੈ ਹੀ ਦੋਗਲੇ ਨੇ ਉਹ। ਮੇਰੀ ਗੱਲ ਤੁਹਾਡੇ ਕੋਲ ਕਰਤੀ, ਕਿਹਾ ਤਾਂ ਉਹਨਾਂ ਨੂੰ ਸਮਝਾਉਣ ਨੂੰ ਸੀ।
ਉਹ ਯਾਰ ਕਮਲਾ, ਮੈਂ ਤੇਰੇ ਮੂੰਹ ਨਹੀਂ ਕਦੋਂ ਦਾ ਦੇਖੀ ਜਾਂਦਾ, ਜਿਹੜਾ ਤੇਰੇ ਮੂੰਹ 'ਚ ਆਈ ਉਹ ਉਹੀ ਬੋਲੀ ਜਾਵਾਂਗੀ। ਨਾਲੇ ਜੇ ਮੈਂ ਚੁੱਪਾਂ, ਇਹਦਾ ਮਤਲਬ ਇਹ ਨਹੀਂ ਹੈਗਾ ਮੈਂ ਘਰ ਦੇ ਖਿਲਾਫ ਹਰ ਇੱਕ ਗੱਲ ਸੁਣ ਲੂੰਗਾ। ਤੇ ਅੱਜ ਦਾ ਤਾਂ ਉਹਨਾਂ ਨੂੰ ਬੋਲਦਾ, ਜੇ ਇਦੋਂ ਬਾਅਦ ਚ ਬੋਲਦਾ ਨਾ ਤਾਂ ਮੈਥੋਂ ਬੁਰਾ ਕੋਈ ਨਹੀਂ ਹੈਗਾ। ਪਰ
ਹੱਦ ਹੋਈ ਪਈ ਆ। ਹੁਣ ਦੋਗਲਿਆਂ ਨੂੰ ਦੋਗਲੇ ਹੀ ਕਹਾਂਗੇ, ਹੋਰ ਕੀ ਕਹਾਂਗੇ? ਜੋ ਕੁਛ ਮਰਜ਼ੀ ਕਰ ਲਓ, ਬਾਹਰ ਤਾਂ ਮੈਂ ਜਾਊਂਗੀ, ਆਪਦੀ ਜਿੱਦ ਪੁਗਾ ਕੇ ਹਟੂੰ, ਚਾਹੇ ਕਿੰਨਾ ਮਰਜ਼ੀ ਜ਼ੋਰ ਲਾ ਲਓ ਮੈਨੂੰ ਤੁਸੀਂ ਰੋਕਣ 'ਚ, ਬਾਹਰ ਤਾਂ ਮੈਂ ਜਾਣਾ ਹੀ ਆ।
ਕਮਲ, ਲੈ ਪੁੱਤ, ਮੈਂ ਕਰਾ ਦਿੰਨੀ ਆ, ਕੋਈ ਕੰਮ ਰਹਿ ਗਿਆ ਜੇ?
ਬਸ ਕਰੋ ਮੰਮੀ ਜੀ, ਮੇਰੇ ਕੋਲ ਨਾ ਬਾਹਲੀਆਂ ਮਿੱਠੀਆਂ ਮਾਰਨ ਦੀ ਲੋੜ ਨਹੀਂ ਹੈਗੀ, ਠੀਕ ਹੈ? ਪਤਾ ਹੀ ਹੈ ਮੈਨੂੰ ਵੀ ਤੁਸੀਂ ਕੀ ਕਰ ਸਕਦੇ ਹੋ, ਕੀ ਨਹੀਂ ਕਰ ਸਕਦੇ।
ਲੈ ਪੁੱਤ, ਅਸੀਂ ਤੈਨੂੰ ਕੀ ਕਿਹਾ? ਤੂੰ ਕਿਉਂ ਖਿਜੀ ਪਈ ਆ ਨਾ?
ਖਿਜਾ ਨਾ ਤਾਂ ਹੋਰ ਕੀ ਕਰਾਂ? ਤੁਹਾਨੂੰ ਇਹ ਕਿਹਾ ਸੀ ਵੀ ਬੰਟੀ ਨੂੰ ਮਨਾ ਲਓ ਵੀ ਮੈਨੂੰ ਬਾਹਰ ਭੇਜ ਦੇਣਗੇ, ਉਲਟਾ ਤੁਸੀਂ ਉਹਨੂੰ ਭੜਕਾਤਾ ਮੇਰੇ ਖਿਲਾਫ। ਆ ਚੰਗੀਆਂ ਗੱਲਾਂ ਥੋੜੀ ਨੇ।
ਪਰ ਪੁੱਤ, ਤੈਨੂੰ ਪਤਾ ਹੀ ਆਪਣੇ ਘਰ ਦੇ ਹਾਲਾਤਾਂ ਦਾ।
ਉਹ ਭਾਬੀ, ਕੀ ਗੱਲ ਹੋ ਗਈ? ਕਿਉਂ ਰੌਲਾ ਪਾ ਰੱਖਿਆ ਇੰਨਾ?
ਰਹਿਣ ਦਿਓ ਵੀਰੇ, ਤੁਸੀਂ ਤਾਂ ਚੁੱਪੇ ਕਰ ਜਾਓ। ਸਾਰਾ ਪਤਾ ਮੈਨੂੰ ਆ, ਤੁਹਾਡੀ ਦੋਨਾਂ ਦੀ ਨਾ ਮਿਲੀ ਭੁਗਤਾ। ਇਹਨਾਂ ਨੂੰ ਸਮਝਾਉਣ ਵਾਸਤੇ ਕਿਹਾ ਸੀ, ਤੁਸੀਂ ਉਲਟਾ ਇਹਨਾਂ ਨੂੰ ਭੜਕਾ ਹੀ ਦਿੱਤਾ।
ਹੋਇਆ ਕੀ ਹੈ ਭਾਬੀ?
ਯਾਰ ਮੈਂ ਤੇਰੀ ਕਦੋਂ ਦੀ ਬਕਵਾਸ ਸੁਣੀ ਜਾਂਦਾ ਗਾ। ਨਾਲੇ ਮੈਂ ਤੈਨੂੰ ਪਹਿਲਾਂ ਵੀ ਕਿਹਾ ਹੈਗਾ, ਮੈਂ ਆਪ- ਆਪਦੇ ਘਰਦਿਆਂ ਬਾਰੇ ਕੋਈ ਗੱਲ ਨਹੀਂ ਸੁਣ ਸਕਦਾ ਹੈਗਾ। ਤੂੰ ਕੁੱਤਿਆਂ ਨੂੰ ਭੌਂਕਣੋਂ ਹਟਦੀ ਨਹੀਂ ਹੈਗੀ।
ਨਾ ਵੇ ਪੁੱਤ, ਕੋਈ ਤਮਾਸ਼ਾ ਨਾ ਕਰੋ, ਲੋਕ ਸੁਣਨਗੇ, ਰਹਿਣ ਦੇ ਬਸ।
ਬਸ ਕਰੋ, ਪੈ ਗਈ ਤੁਹਾਡੇ ਕਾਲਜੇ 'ਚ ਠੰਡ? ਮਿਲ ਗਿਆ ਹੋਣਾ ਸਕੂਨ ਹੁਣ ਤਾਂ ਤੁਹਾਨੂੰ ਮੇਰਾ ਥੱਪੜ ਪਵਾ ਕੇ।
ਭਾਬੀ, ਮੇਰੀ ਗੱਲ ਤਾਂ ਸੁਣ। ਉਹ ਬਾਈ, ਆ ਕੀ ਕੀਤਾ ਤੂੰ ਯਾਰ? ਭਾਬੀ ਦੇ ਹੱਥ ਚੱਕਤਾ ਤੈਂ।
ਉਹ ਪਰ ਹਟਦੀ ਤਾਂ ਹੈ ਨਹੀਂ, ਨਾਲੇ ਮੈਨੂੰ ਕਿੰਨੀ ਵਾਰ ਸਮਝਾ ਚੁੱਕਿਆਗਾ।
ਉਹ ਬਾਈ, ਤੂੰ ਪਿਆਰ ਨਾਲ ਵੀ ਸਮਝਾ ਸਕਦਾ ਸੀ, ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ।
ਪੁੱਤ, ਹਰ ਗੱਲ ਦਾ ਮਸਲਾ ਲੜਾਈ ਨਹੀਂ ਹੁੰਦੀ। ਜਾ ਮੇਰਾ ਪੁੱਤ ਬਣ ਕੇ ਮਨਾ ਲਾ ਇਹਨੂੰ ਜਾ ਕੇ ਜਾ। ਦੇਖ ਲੈ ਪੁੱਤ, ਸੋਚਿਆ ਕੀ ਸੀ ਘਰ 'ਚ ਖੁਸ਼ੀਆਂ ਆਉਣਗੀਆਂ, ਬਣ ਕੀ ਗਿਆ।
ਓਏ ਹੋਰ ਮਾਂ, ਮੈਨੂੰ ਤਾਂ ਆਪ ਐਂ ਸੀ ਵੀ ਚੱਲ ਬਾਈ ਦਾ ਵਧੀਆ ਵਿਆਹ ਹੋ ਗਿਆ, ਹੁਣ ਘਰ 'ਚ ਰੌਣਕ ਰਹੂ। ਆਹ ਦੇਖ ਲਾ, ਰੋਜ਼ ਕਲੇਸ਼ ਰਹਿੰਦਾ। ਉਹ ਮਾਂ, ਮੈਂ ਤਾਂ ਤੈਨੂੰ ਹੀ ਕਹਿਣਾ, ਪਰਾਂ ਭੇਜ ਦੇ ਬਾਹਰ ਇਹਨੂੰ।
ਆਏ ਹਾਏ ਪੁੱਤ, ਬਾਹਰ ਕਿਵੇਂ ਭੇਜਦੇ? ਆਪਾਂ ਉਰੇ ਕੀ ਕਰਾਂਗੇ?
ਮਾਂ, ਫਿਰ ਤੂੰ ਐ ਚਾਹੁੰਦੀ ਆ ਵੀ ਫਿਰ ਘਰ 'ਚ ਕਲੇਸ਼ ਰਹੇ? ਆਹ ਦੇਖ ਲੈ, ਫਿਰ ਰੋਜ਼ ਕਲੇਸ਼ ਰਿਹਾ ਕਰੂ, ਕੀ ਫਾਇਦਾ?
ਪੁੱਤ, ਉਹ ਤਾਂ ਤੇਰੀ ਗੱਲ ਠੀਕ ਆ, ਪਰ ਬੰਟੀ ਨੇ ਨਹੀਂ ਮੰਨਣਾ।
ਉਹ ਮਾਂ, ਬੰਟੀ ਨੂੰ ਆਪਾਂ ਨੂੰ ਮਨਾਉਣਾ ਪਊਗਾ। ਜੇ ਆਪਾਂ ਉਹਨੂੰ ਮਨਾਵਾਂਗੇ ਨਾ, ਉਹ ਜ਼ਰੂਰ ਮੰਨੂਗਾ। ਚੱਲ ਤੂੰ ਮਾਂ, ਆਪਾਂ ਬੰਟੀ ਨਾਲ ਗੱਲ ਕਰਦੇ ਹਾਂ ਜਾ ਕੇ, ਆ ਜਾ।
ਯਾਰ ਕਮਲ, ਤੂੰ ਕਿਉਂ ਨਹੀਂ ਸਮਝ ਰਹੀ ਹੈਗੀ ਯਾਰ? ਨਾਲੇ ਤੈਨੂੰ ਪਤਾ ਹੈਗਾ ਉੱਥੇ ਧੱਕੇ ਨੇਗੇ, ਦਿਹਾੜੀ ਉਹ ਕਰਨੀ ਪਊ ਉੱਥੇ।
ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਨੂੰ ਧੱਕੇ ਵੱਜਣ, ਆਪਦੀ ਆਪਦੀ ਕਿਸਮਤ ਹੁੰਦੀ ਆ। ਬਸ ਮੈਂ ਕਹਿ ਤਾ ਨਾ ਮੈਂ ਜਾਣਾ ਹੈ।
ਉਹ ਯਾਰ, ਨਾਲੇ ਆਪਾਂ ਰੋਜ਼ ਦੇਖਦੇ ਆ ਨਿਊਜ਼ਾਂ ਦੇ ਉੱਤੇ ਕੁੜੀਆਂ ਦਾ ਕਿੰਨਾ ਔਖਾ ਉੱਥੇ। ਪਤਾ ਨਹੀਂ ਤੇਰੇ ਦਿਮਾਗ 'ਚ ਕਿਉਂ ਨਹੀਂ ਗੱਲ ਪੈਂਦੀ ਹੈਗੀ।
ਐ ਐਵੇਂ ਭਕਾਈ ਮਾਰੀ ਜਾਂਦੇ ਨੇ ਉਹ ਤਾਂ, ਉਹਨਾਂ ਨੂੰ ਕੀ ਪਤਾ ਹੈ।
ਭਾਬੀ, ਮੇਰੀ ਗੱਲ ਸੁਣ, ਤੂੰ ਜਿਹੜੀ ਕੰਟਰੀ ਦੀ ਫਾਈਲ ਲਾਉਣੀ ਆ ਨਾ, ਲਾ ਸਕਦੀ ਆ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ।
ਸੱਚੀ ਵੀਰੇ?
ਹਾਂ ਭਾਬੀ।
ਮੰਮੀ, ਸੱਚੀ?
ਹਾਂ ਪੁੱਤ, ਦੇਖ ਪੁੱਤ, ਤੂੰ ਸਾਡੀ ਨੂੰਹ ਨਹੀਂ, ਸਾਡੀ ਧੀ ਆ। ਤੂੰ ਜਿਵੇਂ ਖੁਸ਼ ਹੈ, ਅਸੀਂ ਤੇਰੇ ਨਾਲ ਆ।
ਉਹ ਪਰ ਮੰਮੀ।
ਆਪਦੀ ਹਾਂ ਪੁੱਤ।
ਉਹ ਤੂੰ ਚੁੱਪ ਕਰ ਬਾਈ, ਤੇ ਨਾਲੋਂ ਸਿਆਣੀ ਨਾ ਮੰਮੀ ਬੈਠੀ ਆ, ਮੰਮੀ ਨੂੰ ਸਾਰਾ ਕੁਝ ਪਤਾ ਵੀ ਕੀ ਗਲਤ ਆ, ਕੀ ਸਹੀ ਆ। ਤੂੰ ਹੀ ਨਾ ਬੋਲੀ ਜਾਇਆ ਕਰ।
ਪੱਕਾ ਮੈਂ ਜਾ ਸਕਦੀ ਨਾ ਮੰਮੀ?
ਤੇਰੀ ਖੁਸ਼ੀ ਨਾਲ ਸਾਡੀ ਖੁਸ਼ੀ ਆ ਧੀਏ, ਤੂੰ ਬੇਫਿਕਰ ਹੋ ਜਾ।
ਹਾਂ ਤਾਂ ਬਹੁਤ ਵਧੀਆ ਹੋ ਗਿਆ, ਮੈਨੂੰ ਪਤਾ ਹੀ ਸੀਗਾ। ਹੁਣ ਤੁਸੀਂ ਕਾਹਤੋਂ ਚੁੱਪ ਬੈਠੇ ਹੋ? ਹੁਣ ਇਹਨਾਂ ਨੇ ਤਾਂ ਹਾਮੀ ਭਰਤੀ, ਹੁਣ ਤੁਸੀਂ ਵੀ ਕਹਿ ਦਿਓ।
ਯਾਰ ਮੈਂ ਨਹੀਂ ਯਾਰ ਪੱਖ 'ਚ ਹੈਗਾ ਵੀ ਮੈਂ ਤੈਨੂੰ ਬਾਹਰੇ ਭੇਜਾਂ।
ਉਹ ਬਾਈ, ਕੀ ਫਾਇਦਾ ਯਾਰ, ਸਿਆਣਾ ਬਣਿਆ ਕਰ।
ਕੋਈ ਨਾ ਪੁੱਤ, ਪਰਿਵਾਰ ਨਾਲ ਹੀ ਆਪਣੀਆਂ ਖੁਸ਼ੀਆਂ ਹੁੰਦੀਆਂ ਨੇ, ਸਮਝਦਾਰ ਬਣੀਦਾ ਹੁੰਦਾ।
ਨਾਲੇ ਫਿਰ ਮੈਂ ਕਿਹੜਾ ਇਕੱਲੀ ਨੇ ਰਹਿਣਾ ਉੱਥੇ ਜਾ ਕੇ, ਮੈਂ ਤੁਹਾਨੂੰ ਸਾਰਿਆਂ ਨੂੰ ਬੁਲਾ ਤਾਂ ਲੈਣਾ।
ਉਹ ਚਲੋ ਠੀਕ ਹੈ ਯਾਰ, ਚਲੋ ਠੀਕ ਹੈ, ਜੇ ਮੰਮੀ ਕਹਿੰਦੇ ਨੇ ਤਾਂ ਵਗ ਜਾ ਫਿਰ ਬਾਹਰੇ।
ਹਾਂ ਬਸ ਫੇਰ ਤੈਨੂੰ ਕਾਹਦੀ ਟੈਨਸ਼ਨ ਆ?
ਚੱਲ ਸ਼ੁਕਰ ਆ, ਮੰਨੇ ਤਾਂ ਸਹੀ ਤੁਸੀਂ।
ਤੇਰੀ ਖੁਸ਼ੀ ਨਾਲ ਹੀ ਸਾਡੀ ਖੁਸ਼ੀ ਹੈ ਪੁੱਤ, ਖੁਸ਼ ਰਹਿ ਪੁੱਤ।
ਉਹ ਮਾਂ, ਤੁਸੀਂ ਨੇ ਹਾਂ ਤਾਂ ਕਰਤੀ ਬਾਹਰੇ ਜਾਣੇ, ਪੈਸੇ ਕਿੱਥੋਂ ਆਉਣਗੇ ਭਲਾ ਦੀ?
ਉਹ ਬਾਈ, ਤੂੰ ਪੈਸਿਆਂ ਦੀ ਪਰਵਾਹ ਨਾ ਕਰ, ਇੰਨੇ ਕੁ ਪੈਸੇ ਤਾਂ ਆਪਣੇ ਲਵੇ ਹੈਗੇ ਆ, ਤੇ ਬਾਕੀ ਆਪਾਂ ਕੋਈ ਨਾ ਜ਼ਮੀਨ ਗਹਿਣੇ ਧਰ ਦਾਂਗੇ, ਪੈਸਾ ਦਾ ਪ੍ਰਬੰਧ ਹੋ ਜਾਊਗਾ, ਤੂੰ ਉਹਦੀ ਟੈਨਸ਼ਨ ਨਾ ਲੈ।
ਹੋਰ ਪੁੱਤ, ਬਸ ਘਰ ਦੇ ਵਿੱਚ ਕਲੇਸ਼ ਨਾ ਹੋਵੇ, ਮੈਂ ਤਾਂ ਇਹੀ ਚਾਹੁੰਦੀ ਆ। ਤੁਸੀਂ ਜੇ ਤੁਹਾਡੇ ਬਾਹਰ ਜਾਣ ਨਾਲ ਇਸ ਘਰ 'ਚ ਸ਼ਾਂਤੀ ਆਉਂਦੀ ਆ ਤਾਂ ਕੋਈ ਗੱਲ ਨਹੀਂ ਪੁੱਤ ਫਿਰ।
ਉਹ ਯਾਰ, ਤੁਸੀਂ ਮਾੜਾ ਮੋਟਾ ਆਪ ਵੀ ਸੋਚ ਲੈਂਦੇ, ਪਹਿਲਾਂ ਘਰ ਤੇ ਕਿੰਨੇ ਪੈਸੇ ਲੱਗੇ, ਕਿੰਨੇ ਵਿਆਹ ਤੇ ਲੱਗੇ, ਕਿੱਥੋਂ ਲਿਆਵਾਂਗੇ ਇੰਨੇ ਪੈਸੇ?
ਹੋਰ ਉਹ ਬਾਈ, ਫਿਰ ਉਹ ਉਹਦਾ ਵੀ ਕੀ ਫਾਇਦਾ ਯਾਰ, ਘਰ ਚੋਂ ਹੀ ਕਲੇਸ਼ ਰਹਿੰਦਾ ਹੈ, ਜੇ ਵਾਧਾ ਵੱਧ ਗਿਆ ਕੀ ਫਾਇਦਾ ਯਾਰ। ਮੈਂ ਤਾਂ ਇਹ ਕਹਿਣਾ ਬਾਈ, ਤੁਸੀਂ ਕੱਲ੍ਹ ਨੂੰ ਜਾ ਕੇ ਨਾ ਏਜੰਟ ਨਾਲ ਗੱਲ ਕਰੋ, ਠੀਕ ਆ? ਕੱਲ੍ਹ ਨੂੰ ਵਗ ਜਾਓ ਫਿਰ।
ਚਲੋ ਫਿਰ ਕਰ ਲਾਂਗੇ, ਕੋਈ ਗੱਲ ਨਹੀਂ।
ਹਾਂ।
ਓਏ ਹਾਂ ਵੀ, ਬੜੀ ਖੁਸ਼ ਹਾਂ ਜਦੋਂ।
ਹੋਰ ਕੀ, ਖੁਸ਼ੀ ਵਾਲਾ ਦਿਨ ਆ ਅੱਜ, ਆਪਾਂ ਏਜੰਟ ਕੋਲ ਜਾ ਰਹੇ ਹਾਂ ਫਾਈਲ ਲਵਾਉਣ।
ਉਹ ਚੱਲ ਬਾਹਰ ਜਾ ਤਾਂ ਰਹੀ ਆ, ਇਹ ਨਾ ਹੋਵੇ ਕਿਤੇ ਉੱਧਰ ਜਾ ਕੇ ਮੈਨੂੰ ਭੁੱਲ ਹੀ ਜਾਵੇਂ, ਮੈਨੂੰ ਨਾ ਹੀ ਬੁਲਾਵੇਂ।
ਓਹੋ, ਤੁਸੀਂ ਇੰਨਾ ਗਲਤ ਕਾਹਤੋਂ ਸੋਚ ਰਹੇ ਹੋ ਮੇਰੇ ਬਾਰੇ? ਮੈਂ ਉਹਨਾਂ ਕੁੜੀਆਂ ਵਰਗੀ ਥੋੜੀ ਆ ਵੀ ਜਿਹੜੀ ਤੁਹਾਨੂੰ ਉੱਥੇ ਜਾ ਕੇ ਬੁਲਾਉਂਗੀ ਨਹੀਂ। ਪੱਕਾ ਬੁਲਾਉਂਗੀ, ਤੁਸੀਂ ਬੇਫਿਕਰ ਹੋ ਜਾਓ, ਨਾਲੇ ਸਾਰਿਆਂ ਨੂੰ ਬੁਲਾਉਂਗੀ।
ਚੱਲ ਆ ਜਾ ਚੱਲੀਏ ਫਿਰ।
ਚਲੋ।
ਲੇਟ ਹੋਈ ਜਾਂਦੇ ਆਂਗੇ।
ਉਹ ਮਾਂ, ਬਾਈ ਉਹਨਾਂ ਨੂੰ ਟਾਈਮ ਹੀ ਵਾਲਾ ਲੱਗ ਗਿਆ, ਹਲੇ ਤੱਕ ਨਹੀਂ ਆਏ ਹੈਗੇ।
ਉਹ ਚੱਲ ਕੋਈ ਨਾ ਪੁੱਤ, ਕੋਈ ਗੱਲ ਨਹੀਂ, ਕੰਮ ਬਣ ਜੇ ਟਾਈਮ ਦੀ ਨਾਲ ਨਹੀਂ ਕੋਈ ਗੱਲ ਹੈਗੀ।
ਹਾਂ ਮਾਂ, ਚੱਲ ਕੰਮ ਬਣਨਾ ਚਾਹੀਦਾ ਹੋਰ ਤਾਂ।
ਲਾ ਆ ਗਏ, ਆ ਗਏ ਪੁੱਤ?
ਹਾਂਜੀ ਮੰਮੀ, ਆ ਗਏ ਜੀ।
ਹੋ ਗਈ ਗੱਲ ਤੁਹਾਡੀ?
ਸਾਰੀ ਗੱਲ ਹੋ ਗਈ ਸਾਡੀ।
ਬਣ ਗਿਆ ਬਾਈ ਕੰਮ?
ਉਹ ਕੰਮ ਤਾਂ ਬਣ ਗਿਆ ਬਾਈ, ਪਰ ਘੱਟੋ ਘੱਟ ਤੀਹ ਲੱਖ ਰੁਪਈਆ ਲੱਗੂਗਾ ਬਾਹਰ ਜਾਣ ਤੇ।
ਉਹ ਕੋਈ ਗੱਲ ਨਹੀਂ ਬਾਈ, ਆਪਾਂ ਕਰ ਲਾਂਗੇ ਪ੍ਰਬੰਧ। ਵੈਸੇ ਵੀ ਚੱਲ ਤੁਸੀਂ ਇਕੱਠੇ ਜਾ ਰਹੇ ਹੋ, ਇਹਦੇ ਵਰਗੀ ਕੋਈ ਰੀਸ ਨਹੀਂ ਹੈਗੀ। ਨਹੀਂ ਤਾਂ ਅੱਜ ਕੱਲ੍ਹ ਪਤਾ ਹੀ ਹੈ ਯਾਰ, ਬਾਹਰ ਜਾ ਕੇ ਬੰਦਾ ਮੁੱਕਰੀ ਜਾਂਦਾ।
ਓਏ ਉਹ ਤਾਂ ਗੱਲ ਤੇਰੀ ਸਹੀ ਹੈ ਬਾਈ, ਪਰ ਮੈਨੂੰ ਤਾਂ ਆਹ ਚੀਜ਼ ਦੀ ਫਿਕਰ ਲੱਗੀ ਪਈ ਹੈ ਵੀ ਘੱਟੋ ਘੱਟ ਤੀਹ ਲੱਖ ਰੁਪਏ ਲਿਆਵਾਂ ਕਿੱਥੋਂ?
ਉਹ ਕੋਈ ਨਾ, ਤੂੰ ਉਹਦੀ ਟੈਨਸ਼ਨ ਨਾ ਲੈ ਆਪਣਾ।
ਕੋਈ ਨਾ ਪੁੱਤ, ਸਭ ਕੁਝ ਹੋ ਜੂ, ਤੂੰ ਫਿਕਰ ਨਾ ਕਰ, ਤੁਸੀਂ ਬਸ ਆਪਣੀ ਤਿਆਰੀ ਕਰੋ।
ਉਹ ਕਿੱਥੋਂ ਹੋ ਜਾਊਗਾ ਮਾਂ? ਘੱਟ ਤੀਹ ਲੱਖ ਰੁਪਈਆ ਉਹ ਗਹਿਣੇ ਵੀ ਨਹੀਂ ਦੇਣਾ ਤੀਹ ਲੱਖ ਰੁਪਈਆ ਕਿਸੇ ਨੇ ਆਪਾਂ ਨੂੰ।
ਉਹ ਬਾਈ ਮੇਰੀ ਗੱਲ ਤਾਂ ਸੁਣ ਬਾਈ, ਆਪਾਂ ਇੱਕ ਕਿੱਲਾ ਵੇਚ ਦਾਂਗੇ ਤੇ ਬਾਕੀ ਮਾਂ ਦੀਆਂ ਟੂਮਾਂ ਗਹਿਣੇ ਧਰ ਦਾਂਗੇ, ਆਪੇ ਪ੍ਰਬੰਧ ਹੋ ਜਾਊਗਾ।
ਬਸ ਤੁਹਾਡੇ ਲਈ ਤਾਂ ਆਹੀ ਗੱਲ ਹੈਗੀ, ਜ਼ਮੀਨ ਵੇਚ ਦਾਂਗੇ, ਜ਼ਮੀਨ ਵੇਚ ਦਾਂਗੇ। ਵਿਆਹ ਵਾਲੇ ਪੈਸੇ ਦਾ ਹੱਲ ਕਰਨਾ ਸੀਗਾ, ਕਹਿੰਦੇ ਜ਼ਮੀਨ ਵੇਚ ਦੋ।
ਉਹ ਬਾਈ ਐਂ ਆ, ਚੱਲ ਹੁਣ ਪੈਸੇ ਲੱਗ ਜਾਣਗੇ, ਜਦੋਂ ਤੁਸੀਂ ਬਾਹਰ ਵਾਗੇ ਸਾਰਾ ਕੁਝ ਬਣੀ ਜਾਊਗਾ। ਕੋਈ ਨਾ, ਕਿੱਲੇ ਵੀ ਬਣ ਜਾਣਗੇ ਤੇ ਗਹਿਣੇ ਵੀ ਬਣ ਜਾਣਗੇ।
ਉਹ ਕਾਹਨੂੰ ਬਣਦਾ ਬਈ, ਜਦੋਂ ਇੱਕ ਵਾਰੀ ਵਿਕ ਜੇ ਨਾ ਫਿਰ ਕਿੱਥੇ ਬਣਦਾ ਹੈਗਾ। ਇਹ ਤਾਂ ਕਹਿਣ ਦੀਆਂ ਗੱਲਾਂ ਹੁੰਦੀਆਂ ਨੇਗੀਆਂ।
ਚੱਲ ਪੁੱਤ, ਜਿਉਂਦੇ ਰਹੋ ਤੁਸੀਂ, ਕਮਾਈ ਕਰੋਗੇ ਉੱਥੇ ਜਾ ਕੇ, ਐ ਕਿਉਂ ਸੁੱਖੀ ਸੰਦੀ ਕਹਿਣਾ ਤੂੰ?
ਆਹ ਸਾਰਾ ਪਿੰਡ ਬਾਹਰੇ ਵਗ ਗਿਆ, ਕਿਸੇ ਨੇ ਬਣਾਈ ਹੈ ਜ਼ਮੀਨ ਉਰੇ? ਦੱਸ ਦੋ।
ਉਹ ਬਾਈ ਤੂੰ ਬਾਹਲੀ ਟੈਨਸ਼ਨ ਨਾ ਕਰ, ਚੱਲ ਹੁਣ ਆਪਾਂ ਜਾ ਕੇ ਪੈਸਿਆਂ ਦਾ ਪ੍ਰਬੰਧ ਕਰਦੇ ਹਾਂ, ਚੱਲ ਆਇਆ।
ਮੰਮੀ, ਇੰਨਾ ਟਾਈਮ ਹੋ ਗਿਆ, ਹਾਲੇ ਤੱਕ ਆਏ ਨਹੀਂ ਹੈਗੇ। ਮੈਨੂੰ ਤਾਂ ਚਿੰਤਾ ਲੱਗੀ ਪਈ ਆ ਵੀ ਪੈਸਿਆਂ ਦਾ ਹੀਲਾ ਹੋ ਵੀ ਜਾਊਗਾ ਕਿ ਨਹੀਂ।
ਪੁੱਤ, ਤੈਨੂੰ ਕਿਉਂ ਫਿਕਰ ਆ ਹੈ? ਬਥੇਰੇ ਪੈਸੇ ਇਕੱਠੇ ਕਰ ਲਾਂਗੇ, ਜ਼ਮੀਨ ਆਪਣੇ ਕੋਲ, ਮੈਂ ਜ਼ਮੀਨ ਵੇਚ ਦੂੰ, ਤੈਨੂੰ ਬਾਹਰ ਭੇਜੂ। ਲੈ ਆ ਗਏ।
ਉਹ ਲੈ ਮਾਂ, ਪੈਸਿਆਂ ਦਾ ਪ੍ਰਬੰਧ ਹੋ ਗਿਆ।
ਚੱਲ ਸ਼ੁਕਰ ਆ ਪੁੱਤ।
ਭਾਬੀ, ਹੁਣ ਤਾਂ ਮੈਨੂੰ ਤੁਹਾਡੇ ਤੋਂ ਉਮੀਦ ਆ ਵੀ ਤੁਸੀਂ ਬਾਹਰ ਜਾ ਕੇ ਵਧੀਆ ਕਮਾਈ ਕਰੋਗੇ। ਜਿਹੜਾ ਅਸੀਂ ਇੱਕ ਕਿੱਲਾ ਵੇਚਿਆ ਨਾ, ਇੱਕ ਕਿੱਲਾ ਛੱਡੋ, ਦੋ ਕਿੱਲੇ ਬਣਾਵਾਂਗੇ ਹੁਣ।
ਵੀਰੇ, ਤੁਸੀਂ ਜਮਾਂ ਟੈਨਸ਼ਨ ਨਾ ਲਓ, ਅਸੀਂ ਉੱਥੇ ਜਾ ਕੇ ਨਾ ਦੋਨੇ ਜਣੇ ਬਹੁਤ ਮਿਹਨਤ ਕਰਾਂਗੇ, ਦੋ ਤੋਂ ਵੀ ਚਾਰ ਕਿੱਲੇ ਬਣਾ ਲਾਂਗੇ।
ਬਸ ਭਾਬੀ, ਫਿਰ ਇਹੀ ਉਮੀਦ ਆ ਮੈਨੂੰ ਤੁਹਾਡੇ ਤੋਂ।
ਦੇਖ ਪੁੱਤ, ਜ਼ਮੀਨ ਵੇਚਣੀ ਤਾਂ ਬਹੁਤ ਸੌਖੀ ਆ, ਪਰ ਖਰੀਦਣੀ ਓਨੀ ਔਖੀ ਆ। ਜਦੋਂ ਕੋਈ ਇੱਕ ਜੱਟ ਜ਼ਮੀਨ ਵੇਚਦਾ ਨਾ, ਉਹਦਾ ਜਿਗਰਾ ਜਾਂਦਾ ਪੁੱਤ।
ਉਹ ਮਾਂ, ਤੂੰ ਨਾ ਟੈਨਸ਼ਨ ਕਰੀ ਚੱਲ, ਤੂੰ ਨਾ ਗੱਲ ਦਿਲ ਤੇ ਲਾ। ਬਾਈ ਹੋਰੀ ਜਾ ਤਾਂ ਰਹੇ ਨੇ ਬਾਹਰ, ਤੂੰ ਕਾਹਤੋਂ ਟੈਨਸ਼ਨ ਲੈਣੀ ਇੰਨੀ? ਸਾਰਾ ਕੁਝ ਹੋ ਜਾਊਗਾ।
ਠੀਕ ਆ ਪੁੱਤ।
ਮੰਮੀ ਜੀ, ਤੁਸੀਂ ਸਾਡੇ ਤੇ ਭਰੋਸਾ ਰੱਖੋ, ਅਸੀਂ ਸੱਚੀ ਕਹਿੰਦੇ ਆ, ਜ਼ਮੀਨ ਆਪਣੀ ਕਿਤੇ ਨਹੀਂ ਜਾਂਦੀ, ਹੋਰ ਬਣਾ ਲਾਂਗੇ ਆਪਾਂ।
ਠੀਕ ਆ ਪੁੱਤ, ਐਂ ਤਾਂ ਮੈਨੂੰ ਤੁਹਾਡੇ ਤੇ ਵਿਸ਼ਵਾਸ ਹੈਗਾ।
ਹੋਰ ਮਾਂ? ਤੂੰ ਹੀ ਦਿਲ ਡਿੱਗੀ ਬੈਠੀ ਆ, ਕੀ ਫਾਇਦਾ ਹੈ?
ਨਹੀਂ ਪੁੱਤ, ਕੋਈ ਨਹੀਂ।
ਹੈਲੋ, ਉਹ ਸੱਚੀ ਬਾਈ? ਉਹ ਆਦਤ ਤਾਂ ਮੈਨੂੰ ਬਹੁਤ ਵਧੀਆ ਦੱਸਤਾ ਬਾਈ ਯਾਰ। ਅਸੀਂ ਨੇ ਤਾਂ ਅਜੇ ਪੈਸੇ ਵੀ ਨਹੀਂ ਦਿੱਤੇ ਤੇ ਉਹਨੂੰ, ਜੇ ਪੈਸੇ ਦੇ ਦਿੰਦੇ ਅਸੀਂ ਤਾਂ ਫਸ ਗਏ ਤੀ। ਉਹ ਤੇਰੀ ਬੜੀ ਮਿਹਰਬਾਨੀ ਬਾਈ ਦੱਸਣ ਲਈ।
ਉਹ ਕੀ ਗੱਲ ਹੋ ਗਈ ਬਾਈ? ਕਿਹਦਾ ਫੋਨ ਆਇਆ ਸੀ?
ਉਹ ਬਾਈ ਆਪਾਂ ਤਾਂ ਬਚ ਗਏ ਯਾਰ, ਆ ਜਿਹੜੇ ਏਜੰਟ ਲਵੇ ਜਾ ਕੇ ਆਏ ਉਹ ਤਾਂ ਫਰਾਡ ਨਿਕਲਿਆ।
ਅੱਛਾ।
ਹੈਂ?
ਉਹ ਬਾਈ, ਆਪਾਂ ਜਾ ਕੇ ਆਉਣੇ ਆ, ਪਤਾ ਕਰਦੇ ਆ ਵੀ ਗੱਲ ਹੈ ਕੀ ਆ।
ਹਾਂਜੀ, ਨਾਲੇ ਲੋਕ ਤਾਂ ਐਵੇਂ ਭੌਂਕੀ ਜਾਂਦੇ ਨੇ, ਉਹਨਾਂ ਨੂੰ ਕੀ ਪਤਾ, ਤੁਸੀਂ ਆਪ ਪਤਾ ਕਰਕੇ ਆਓ।
ਉਹ ਯਾਰ ਮੇਰਾ ਖਾਸ ਦੋਸਤ ਹੈ, ਉਹਨੂੰ ਪਤਾ ਹੀ ਹੈਗਾ, ਇਸੇ ਕੰਮ 'ਚ ਹੀ ਰਹਿੰਦਾ ਸਾਰਾ ਦਿਨ ਉਹ।
ਲੈ ਆ ਤਾਂ ਚੰਗਾ ਹੋ ਗਿਆ ਪੁੱਤ, ਉਹਨੇ ਦੱਸਤਾ। ਜੇ ਆਪਾਂ ਕਿਤੇ ਪੈਸੇ ਦੇਣ ਦੇ ਆਪਾਂ ਤਾਂ ਲੁੱਟੇ ਜਾਂਦੇ। ਬਸ ਕਿਤੇ ਨਹੀਂ ਜਾਣਾ ਪਤਾ ਪੁੱਤਾ ਕਰਨ ਪੁੱਤ, ਰਹਿਣ ਦੋ ਬਸ।
ਮੰਮੀ ਜੀ, ਤੁਸੀਂ ਐਵੇਂ ਕਾਹਤੋਂ ਬੋਲੀ ਜਾਂਦੇ ਹੋ? ਲੋਕਾਂ ਦੀ ਗੱਲ ਤੇ ਯਕੀਨ ਕਰਕੇ ਐਵੇਂ ਚੁੱਪ ਕਰਕੇ ਥੋੜੀ ਘਰੇ ਬੈਠ ਸਕਦੇ ਆਪਾਂ। ਜੀ ਤੁਸੀਂ ਮੇਰੀ ਗੱਲ ਮੰਨੋ, ਜਾ ਕੇ ਪਤਾ ਕਰਕੇ ਆਓ ਇੱਕ ਵਾਰ।
ਉਹ ਪਤਾ ਕੀ ਕਰਨਾ ਹੈ, ਮੇਰਾ ਖਾਸ ਦੋਸਤ ਆ ਉਹ, ਉਹ ਸਾਰਾ ਦਿਨ ਇਸੇ ਕੰਮਾਂ 'ਚ ਹੀ ਰਹਿੰਦਾ ਹੈਗਾ, ਉਹਨੇ ਸਹੀ ਦੱਸਿਆ ਹੈਗਾ ਮੈਨੂੰ।
ਉਹ ਬਾਈ ਆ ਜਾ, ਆਪਾਂ ਇੱਕ ਵਾਰ ਜਾ ਕੇ ਆਉਣੇ ਆ, ਗੱਲ ਦਾ ਪਤਾ ਤਾਂ ਲੱਗੇ ਵੀ ਗੱਲ ਹੈ ਕੀ ਆ।
ਤੇ ਹੋਰ ਹੁਣ।
ਉਹ ਜੇ ਆਪਣੇ ਨਾਲ ਫਰਾਡ ਹੋ ਗਿਆ, ਆਪਾਂ ਕਿੱਧਰ ਜਾਵਾਂਗੇ? ਆਪਾਂ ਤਾਂ ਕਾਸੇ ਘਾਟ ਦੇ ਨਹੀਂ ਰਹਿਣੇ ਹੈਗੇ।
ਉਹ ਫਿਰ ਤੈਨੂੰ ਐਂ ਤਾਂ ਕਹਿਣਾ ਵੀ ਪਤਾ ਤਾਂ ਕਰ ਲਈ ਆਪਾਂ ਵੀ ਗੱਲ ਸੱਚੀ ਵੀ ਆ ਕੋਈ ਝੂਠੀ ਆ।
ਨਾਲੇ ਸਾਰੇ ਇੱਕ ਬਰਾਬਰ ਨਹੀਂ ਹੁੰਦੇ, ਪੰਜੇ ਉਂਗਲਾਂ ਇੱਕ ਸਾਰ ਨਹੀਂ ਹੁੰਦੀਆਂ।
ਆ ਜਾ ਬਾਈ।
ਜਾਓ। ਮੰਮੀ, ਹਾਲ ਤੱਕ ਆਏ ਕਾਹਤੋਂ ਨਹੀਂ ਹੈਗੇ? ਰੁਕਾਵਟਾਂ ਜਿਹੀਆਂ ਪਤਾ ਨਹੀਂ ਕਾਹਤੋਂ ਪਈ ਜਾਂਦੀਆਂ ਨੇ।
ਕੋਈ ਨਾ ਪੁੱਤ, ਜੋ ਹੁੰਦਾ ਵਧੀਆ ਲਈ ਹੁੰਦਾ ਹੁੰਦਾ, ਐਵੇਂ ਨਾ ਤੂੰ ਵਹਿਮ ਕਰ। ਲੈ ਉਹ ਆ ਗਏ, ਆ ਗਏ ਪੁੱਤ।
ਉਹ ਮਾਂ।
ਹਾਂ ਪੁੱਤ।
ਭਾਬੀ, ਵਧੀਆ ਹੋ ਗਿਆ ਆਪਾਂ ਬਚ ਗਏ। ਉਹਦਾ ਕਿਸੇ ਦੇ ਦਸ, ਕਿਸੇ ਦੇ ਪੰਦਰਾਂ ਤੇ ਕਿਸੇ ਦੇ ਵੀਹ ਲੱਖ ਖਾਈ ਬੈਠਾ, ਬਹੁਤ ਲੋਕਾਂ ਨਾਲ ਫਰਾਡ ਕਰਿਆ ਉਹਨੇ।
ਤੁਸੀਂ ਮੇਰੀ ਗੱਲ ਸੁਣੋ, ਦੁਨੀਆ ਤੇ ਇੱਕ ਏਜੰਟ ਥੋੜੀ ਆ, ਬਥੇਰੇ ਏਜੰਟ ਨੇ, ਆਪਾਂ ਕਿਸੇ ਹੋਰ ਕੋਲ ਚੱਲ ਪਾਂਗੇ।
ਨਾ ਬਸ ਬਸ ਰਹਿਣ ਦੋ, ਕੋਈ ਬਾਹਰ ਬੂਰ ਜਾਣ ਦੀ ਲੋੜ ਨਹੀਂ ਹੈਗੀ।
ਉਹਦਾ ਵਧੀਆ ਹੋ ਗਿਆ ਆਪਾਂ ਬਚ ਗਏ। ਹਰ ਵਾਰ ਨਾ ਕਿਸਮਤ ਸਾਥ ਨਹੀਂ ਦਿੰਦੀ ਹੈਗੀ। ਉਹ ਭਾਬੀ, ਤੂੰ ਮੇਰੀ ਗੱਲ ਮੰਨ, ਤੂੰ ਯਾਰ ਕਿਤੇ ਨਹੀਂ ਬਾਹਰ ਬੂਰ ਜਾਣਾ ਹੈਗਾ, ਆਪਾਂ ਨਾ ਆਪਣੀ ਜ਼ਮੀਨ ਛਡਾ ਲਾਂਗੇ।
ਹਾਂ ਬਈ, ਆਹ ਤਾਂ ਗੱਲ ਤੇਰੀ ਸਹੀ ਹੈ ਵੀਰ।
ਵੇ ਪਰ ਇਹ ਕਿਵੇਂ ਠੀਕ ਹੋਊਗੀ? ਇਹਨੇ ਤਾਂ ਮੰਨਣਾ ਨਹੀਂ ਹੁਣ।
ਉਹ ਮੰਨਣਾ ਕਿਉਂ ਨਹੀਂ ਹੈਗਾ, ਆਪੇ ਦੋ ਦਿਨ ਬੂਕ ਕੇ ਬਹਿ ਜੂਗੀ, ਮੰਨਣਾ ਨਹੀਂ ਇਹਨੇ।
ਬਾਈ, ਤੂੰ ਪਿਆਰ ਨਾਲ ਮਨਾਈ।
ਪਿਆਰ ਨਾਲ ਦੇਖ ਲਾਂਗੇ, ਮੈਂ ਤਾਂ ਨਹੀਂ ਮੰਨਦਾ ਕਿ ਪਿਆਰ ਨਾਲ ਮੰਨ ਜੂਗੀ ਇਹ।
ਹੱਦ ਹੋ ਗਈ ਇਹਨਾਂ ਵਾਲੀ ਤਾਂ। ਆਖੀ ਕਹਿੰਦੇ ਪੈਲੀ ਵਾਪਸ ਲੈ ਲੈਂਦੇ ਆ ਵੀ ਪੈਸੇ ਨਹੀਂ ਲਾਉਂਦੇ ਤੇਰੇ ਬਾਹਰ ਜਾਣ ਤੇ। ਇਸ ਹਿਸਾਬ ਨਾਲ ਤਾਂ ਮੇਰੇ ਤੋਂ ਬਾਹਰ ਨਿਕਲਿਆ ਵੀ ਨਹੀਂ ਜਾਣਾ ਹੈਗਾ, ਮੇਰੇ ਤਾਂ ਬਾਹਰ ਜਾਣ ਦਾ ਸੁਪਨਾ ਹੀ ਰੁਲ ਜੂਗਾ। ਕੀ ਕਰਾਂ ਮੈਂ, ਮੈਨੂੰ ਤਾਂ ਕੁਝ ਨਹੀਂ ਸਮਝ ਆ ਰਿਹਾ। ਕਾ ਬੁੱਢੀ ਇਹ ਕਿਹੜਾ ਮੇਰੀ ਗੱਲ ਸੁਣਦੀ ਆ, ਇਹਨੂੰ ਕਿਹਾ ਕਿਸੇ ਹੋਰ ਏਜੰਟ ਕੋਲ ਵਗ ਜੰਨੇ ਆ। ਐਂ ਕਰਦੀ ਆ, ਮੈਂ ਹੀ ਇਹਨਾਂ ਨੂੰ ਕਹਿ ਦਿੰਦੀ ਆ ਵੀ ਇੱਧਰ ਫੜਾਓ ਮੈਨੂੰ ਪੈਸੇ, ਮੈਂ ਹੀ ਜਾ ਕੇ ਆਉਣੀ ਏਜੰਟ ਕੋਲ।
ਉਹ ਬਾਈ, ਤੂੰ ਭਾਬੀ ਨੂੰ ਜਾ ਕੇ ਦੇਖ ਯਾਰ, ਉਹ ਕੁਝ ਕਰ ਨਾ ਲਵੇ।
ਉਹ ਬਸ ਕੁਛ ਨਹੀਂ ਕਰਦੀ ਹੈਗੀ ਉਹ, ਐਵੇਂ ਡਰਾਉਂਦੀ ਆ ਉਹ ਆਪਾਂ ਨੂੰ।
ਉਹ ਬਾਈ, ਸਮਝਾ ਦੇ ਯਾਰ ਜਾ ਕੇ।
ਮੰਮੀ, ਮੈਨੂੰ ਪੈਸੇ ਲਿਆਓ, ਮੈਨੂੰ ਫੜਾ ਦਿਓ ਪੈਸੇ, ਮੈਂ ਜਾਣੀ ਏਜੰਟ ਕੋਲ, ਮੈਂ ਆਪੇ ਫਾਈਲ ਲਵਾ ਲੂੰ, ਆਪੇ ਜਮ੍ਹਾਂ ਕਰਾ ਦੂੰ ਪੈਸੇ।
ਉਹ ਭਾਬੀ, ਹੱਦ ਹੋ ਗਈ। ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ ਵੀ ਆਪਣੇ ਪੈਸੇ ਹੋਰ ਕਿਤੇ ਲਾਉਣੇ ਨਹੀਂ ਹੈਗੇ, ਤੂੰ ਫੇਰ ਨਹੀਂ ਸਮਝਦੀ ਹੈਗੀ।
ਜੇ ਤੁਸੀਂ ਮੈਨੂੰ ਪੈਸੇ ਨਹੀਂ ਦੇਣੇ ਨਾ, ਤਾਂ ਮੈਨੂੰ ਤਲਾਕ ਦੇ ਦਿਓ, ਫਿਰ ਵੀ ਤਾਂ ਪੈਸੇ ਦਵਾਂਗੀ, ਪੈਸੇ ਨਾਲ ਹੀ ਨਿਬੜੂਗਾ।
ਉਹ ਭਾਬੀ, ਆ ਕੀ ਬੋਲੀ ਹੁੰਦੀ ਤੂੰ?
ਉਹ ਜੈਂ ਕਰ, ਨਿਕਲ ਜਾ ਮੇਰੇ ਘਰੋਂ, ਬਥੇਰਾ ਟਾਈਮ ਹੋ ਗਿਆ ਤੇਰੇ ਮੂੰਹ ਕੰਨੀ ਦੇਖਦੇ ਨੂੰ ਸਾਈਨ।
ਬੇ ਪੁੱਤ, ਰੁਕ ਜਾ, ਕਲੇਸ਼ ਨਾ ਕਰੋ। ਹਾੜੇ ਧੀਏ, ਰੁਕ ਜਾ, ਮੈਂ ਤੇਰੇ ਮੂਹਰੇ ਹੱਥ ਬੰਨ।
ਮੈਨੂੰ ਨਹੀਂ ਪਤਾ ਹੈਗਾ, ਜਾਂ ਤਾਂ ਮੈਨੂੰ ਤਲਾਕ ਦੇ ਦਿਓ, ਨਹੀਂ ਮੈਨੂੰ ਪੈਸੇ ਦੇ ਦਿਓ।
ਤੂੰ ਐ ਕਰ, ਨਿਕਲ ਮੇਰੇ ਘਰੋਂ।
ਉਹ ਬਾਈ।
ਤਲਾਕ ਦੇ ਕਾਗਜ਼ ਨਾ ਤੇਰੇ ਘਰੇ ਭੇਜ ਦੂੰਗਾ ਮੈਂ। ਚੱਲ ਨਿਕਲ ਮੇਰੇ ਘਰੋਂ।
ਉਹ ਬਾਈ, ਕਾਹਨੂੰ ਯਾਰ ਵਾਧਾ ਵਧਾਉਣਾ।
ਛੱਡ ਦੇ ਬਾਂਹ ਪੁੱਤ, ਛੱਡ ਦੇ ਬਾਂਹ, ਛੱਡ ਦੇ। ਹਾਏ ਹਾਏ,
ਜਿੱਦੇ ਦਾ ਵਿਆਹ ਕੇ ਆਈ ਇਹ ਘਰ ਦੇ ਵਿੱਚ ਨਾ ਕਲੇਸ਼ ਤਾਂ ਮੁੱਕੀ ਨਹੀਂ ਹੈਗਾ ਸਾਲਾ। ਬਾਹਰ ਜਾਣਾ ਇਹਨੇ, ਬਾਹਰ ਜਾਣਾ ਹੈਗਾ।
ਉਹ ਬਾਈ, ਤੂੰ ਵੀ ਮਾੜਾ ਮੋਟਾ ਪਿਆਰ ਨਾਲ ਬੋਲਿਆ ਕਰ ਯਾਰ, ਕੀ ਕਰੀ ਨਾ ਇਹ ਤੂੰ?
ਉਹ ਤੂੰ ਆਪ ਦੱਸ ਬਈ, ਕੰਡੀਸ਼ਨ ਹੈਗੀ ਆ ਪੈਰ ਨਾਲ ਬੋਲਣ ਵਾਲੀ?
ਉਹ ਸਮਝਦੇ ਆ, ਇੱਕ ਬੰਦਾ ਤਾਂ ਹੈਗਾ, ਚੱਲ ਤੂੰ ਤਾਂ ਨਾ ਹੋਈਆਂ ਉਹ ਉਹ ਤਾਂ ਹੈਗੀ ਆ ਜਿਹੋ ਜਿਹੀ ਹੈਗੀ ਆ।
ਕੀ ਕਰਾਂ ਪੁੱਤ ਮੈਂ ਇਹਨਾਂ ਦਾ?
ਕੀ ਹੋਇਆ ਮਾਂ?
ਮੈਂ ਤਾਂ ਦੁਖੀ ਹੋ ਗਈ।
ਘਰ ਚ ਕਲੇਸ਼ ਕਰ ਰੱਖਿਆ ਇਹਨਾਂ ਨੇ।
ਅੱਜ ਤਾਂ ਮਰ ਗਈ ਸੀ, ਜੇ ਨਾ ਬੁੜੀ ਤੇ ਜੱਸ ਰੋਕਦੇ, ਬੰਟੀ ਨੇ ਤਾਂ ਮੈਨੂੰ ਸੱਚੀ ਘਰੋਂ ਬਾਹਰ ਕੱਢ ਦੇਣਾ ਸੀ। ਪਰ ਮੇਰੇ ਮਾਂ ਪਿਓ ਤਾਂ ਇੰਨੇ ਅਮੀਰ ਵੀ ਨਹੀਂ ਹੈਗੇ, ਨਾ ਹੀ ਇੰਨੇ ਚੰਗੇ ਨੇ ਵੀ ਉਹ ਮੈਨੂੰ ਆਪਦੇ ਘਰ 'ਚ ਰੱਖ ਲੈਂਦੇ। ਕਰਾਂ ਤਾਂ ਮੈਂ ਕੀ ਕਰਾਂ, ਮੈਨੂੰ ਤਾਂ ਕੁਛ ਨਹੀਂ ਸਮਝ ਆ ਰਿਹਾ। ਬਾਹਰ ਤਾਂ ਮੈਂ ਜਾਣਾ, ਐਵੇਂ ਤਾਂ ਇਹਨਾਂ ਨੇ ਮੈਨੂੰ ਪੈਸੇ ਵੀ ਨਹੀਂ ਦੇਣੇ ਹੈਗੇ। ਗੱਲ ਹੁਣ ਘਟਦੀ ਨਹੀਂ, ਗੱਲ ਵਧੂਗੀ। ਹੱਦ ਆ, ਮੈਂ ਤਾਂ ਹੈਰਾਨ ਆ, ਤਲਾਕ ਦੀ ਧਮਕੀ ਦਾ ਵੀ ਇਹਨਾਂ ਤੇ ਕੋਈ ਅਸਰ ਨਹੀਂ ਹੈਗਾ। ਮੈਂ ਕਰਦੀ ਆ, ਪੈਸੇ ਚੱਕ ਕੇ ਭੱਜੇ ਜਾਂਦੀ ਆ, ਆਹੀ ਸਹੀ ਰਹੂਗਾ। ਆਪਦੀ ਕਿਸੇ ਵਧੀਆ ਜਿਹੇ ਏਜੰਟ ਤੋਂ ਫਾਈਲ ਲਵਾ ਲੂੰਗੀ ਮੈਂ।
ਉਹ ਬੱਲੇ ਉਹ ਤੇਰੇ, ਮੈਨੂੰ ਪਤਾ ਸੀ ਤੇਰੀ ਕਰਤੂਤ ਦਾ, ਤੂੰ ਕਿੱਥੇ ਟਿਕਦੀ ਐ। ਤੂੰ ਤਾਂ ਬਾਹਰ ਹੀ ਜਾਣਾ ਚਾਹੁੰਦੀ ਹੈਗੀ। ਫੜਾ ਇੱਧਰ ਪੈਸੇ ਮੈਨੂੰ।
ਪੈਸੇ ਦਿਓ ਮੈਨੂੰ, ਮੈਂ ਤੁਹਾਨੂੰ ਕਿਹਾ ਨਾ ਮੈਨੂੰ ਪੈਸੇ ਦਿਓ, ਮੈਂ ਬਾਹਰ ਜਾਣਾ, ਚਾਹੇ ਕੁਛ ਮਰਜ਼ੀ ਹੋ ਜਾਵੇ।
ਨੀ ਮੈਂ ਮਰ ਜਾ ਕਮਲ ਪੁੱਤ, ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਤੂੰ ਇਸ ਹੱਦ ਤੱਕ ਗਿਰੇਂਗੀ ਤੂੰ।
ਮੇਰੇ ਤੇ ਨਾ ਤੁਹਾਡੀਆਂ ਗੱਲਾਂ ਦਾ ਕੋਈ ਅਸਰ ਨਹੀਂ ਹੋਣ ਵਾਲਾ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਤੇ ਹੁਣ ਵੀ ਕਹਿ ਰਹੀ ਹਾਂ, ਮੈਂ ਬਾਹਰ ਜਾਣਾ ਤਾਂ ਮਤਲਬ ਜਾਣਾ, ਆਪਣੀ ਫਾਈਲ ਲਾਉਣੀ ਆ ਹਰ ਹਾਲਤ ਦੇ ਵਿੱਚ।
ਭਾਬੀ, ਜਿਹੜੀਆਂ ਤੁਸੀਂ ਆਹ ਮਨਮਰਜ਼ੀਆਂ ਕਰਨ ਨੂੰ ਫਿਰਦੇ ਹੋ ਨਾ, ਇਹ ਕਦੇ ਨਹੀਂ ਪੂਰੀਆਂ ਹੋਣੀਆਂ, ਨਾ ਅਸੀਂ ਹੋਣ ਦਈਏ।
ਤੇਰੇ ਚੰਗੇ ਵਾਸਤੇ ਕਹਿੰਦੇ ਆ। ਮਰ ਜਾ ਬੰਟੀ, ਬੰਟੀ ਪੁੱਤ, ਬੰਟੀ ਤੂੰ ਠੀਕ ਆ?
ਭਾਬੀ। ਬਾਈ।
ਬੰਟੀ।
ਬਾਈ।
ਹਾਏ, ਤੂੰ ਮਰ ਜੇ ਕਲੈਣੀ ਏ, ਤੇਰਾ ਬੇੜਾ ਬਹਿ ਜੇ ਜਿਹਦਾ ਮੇਰੇ ਪੁੱਤ ਨੂੰ ਮਾਰ ਕੇ ਤੁਰ ਗਈ, ਤੇਰਾ ਸੱਤਿਆਨਾਸ਼ ਹੋ ਜੇ।
ਬਾਈ, ਬਾਈ, ਠੀਕ ਤਾਂ ਹੈਗਾ ਤੂੰ ਬਾਈ?
ਇਹਨੇ ਤਾਂ ਪੁੱਤ ਬਹੁਤ ਮਾੜੀ ਕੀਤੀ। ਮੇਰਾ ਪੁੱਤ ਇੰਨਾ ਨਰਮ ਹੈ, ਇੰਨਾ ਚੰਗਾ, ਸਾਨੂੰ ਬਰਬਾਦ ਕਰਕੇ ਆ ਗਈ ਏ।
ਆ ਕਹਾਣੀ ਆ ਪੁੱਤ।
ਅੱਛਾ, ਇੰਨੀ ਬੇਕਾਰ ਹੈ ਇਹ। ਦੇਖਣ ਨੂੰ ਤਾਂ ਐ ਲੱਗਦੀ ਆ ਵੀ ਇਹਨੇ ਜਿਵੇਂ ਕਦੇ ਕੁੱਤੇ ਦੇ ਸੋਟੇ ਨਹੀਂ ਮਾਰੀ ਹੁੰਦੀ, ਤੇ ਇੰਨਾ ਘਰ ਵੀ ਬਰਬਾਦ ਕਰ ਸਕਦੀ ਹੈ ਕਿਸੇ ਦਾ। ਚਲੋ ਕੋਈ ਨਾ ਆਂਟੀ ਜੀ, ਤੁਸੀਂ ਫਿਕਰ ਨਾ ਕਰੋ।
ਹਾਂ ਧੀਏ।
ਤੁਹਾਨੂੰ ਮੈਂ ਨਾ, ਤੁਸੀਂ ਸਾਡੇ ਘਰੇ ਆਇਓ, ਮੈਂ ਤੁਹਾਨੂੰ ਆਪਣਾ ਐਡਰੈਸ ਦੱਸਦੀ ਆ, ਜਖੇਪਲ ਜਗਤਾਰ ਸਿੰਘ ਤਾਰੀ ਦੇ ਘਰੇ, ਜਿਹਨੂੰ ਮਰਜ਼ੀ ਪੁੱਛ ਲਿਓ, ਸਾਡਾ ਮੋੜ ਮੋੜ ਦੇ ਸਾਰੀ ਘਰ ਆ।
ਠੀਕ ਆ। ਅੱਛਾ। ਠੀਕ ਆ, ਕੋਈ ਨਾ, ਮੈਂ ਆਉਂਗੀ। ਉਹਨੂੰ ਨਾ ਦੱਸੀ ਮੇਰੀ ਧੀ ਬਣ ਕੇ, ਮੈਂ ਤੇਰੇ ਮੂਹਰੇ ਹੱਥ ਜੋੜਦੀ ਆ, ਉਹਦੇ ਕੰਨਾਂ 'ਚ ਗੱਲ ਨਾ ਪੈ ਜੇ। ਠੀਕ ਆ, ਮੈਂ ਆਉਂਗੀ, ਪੱਕਾ ਆਊਂ ਮੈਂ।
ਚੰਗਾ।
ਚੰਗਾ।
ਧਿਆਨ ਰੱਖਿਓ।
ਚੰਗਾ।
ਹੇ ਪਰਮਾਤਮਾ, ਕੋਈ ਇੰਨਾ ਚਾਲਬਾਜ਼ ਕਿਵੇਂ ਹੋ ਸਕਦਾ? ਤੇਰੇ ਰੰਗ ਹੀ ਨਿਆਰੇ ਆ।
ਸਤਿ ਸ਼੍ਰੀ ਅਕਾਲ।
ਕਾਲ ਜੀ, ਕੀ ਹਾਲ ਚਾਲ? ਹੋ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੁਸੀਂ ਹੁਣ ਤੱਕ ਸਾਡੀ ਸੀਰੀਜ਼ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਉਹਦੇ ਲਈ ਤੁਹਾਡਾ ਦਿਲੋਂ ਧੰਨਵਾਦ ਆ ਜੀ। ਤੇ ਬਾਕੀ ਅੱਗੇ ਹੋਰ ਵੀ ਇਹਨੂੰ ਸੀਰੀਜ਼ ਨੂੰ ਅਸੀਂ ਲੈ ਕੇ ਜਾਵਾਂਗੇ, ਪਰ ਉਹ ਤੁਹਾਡੇ ਪਿਆਰ ਦੇ ਸਦਕਾ। ਜਿਵੇਂ ਜਿਵੇਂ ਤੁਸੀਂ ਸਾਨੂੰ ਰਿਸਪੌਂਸ ਦੋਗੇ, ਪਿਆਰ ਦੋਗੇ, ਅੱਗੇ ਸ਼ੇਅਰ ਕਰੋਗੇ, ਸੋਹਣੇ ਸੋਹਣੇ ਕਮੈਂਟ ਕਰੋਗੇ, ਲਾਈਕ ਕਰਕੇ ਸਾਡਾ ਹੌਸਲਾ ਵਧਾਓਗੇ, ਉਸੇ ਹੀ ਤਰੀਕੇ ਨਾਲ ਅਸੀਂ ਇਸ ਸੀਰੀਜ਼ ਨੂੰ ਅੱਗੇ ਦੇ ਅੱਗੇ ਲੈ ਕੇ ਚੱਲਾਂਗੇ।
ਬਿਲਕੁਲ।
ਬਾਕੀ ਬਾਪੂ ਜੀ ਦੱਸਣਗੇ ਤੁਹਾਨੂੰ।
ਬਾਕੀ ਗਗਨ ਹੋਰ ਪੁੱਤ।
ਬਾਕੀ ਜੇ ਕੋਈ ਕਮੀ ਪੇਸ਼ੀ ਰਹਿੰਦੀ ਹੁੰਦੀ ਹੈ ਸਾਡੀ, ਹੈ ਨਾ, ਮਤਲਬ ਵੀ ਸਟੋਰੀ ਦੇ ਵਿੱਚ, ਸਾਨੂੰ ਦੱਸ ਦਿਆ ਕਰੋ, ਅਸੀਂ ਅੱਗੇ ਤੋਂ ਸੁਧਾਰ ਕਰਾਂਗੇ। ਤੇ ਬਸ ਇਹੀ ਬੇਨਤੀ ਹੈ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ, ਲਾਈਕ ਕਰਿਆ ਕਰੋ ਵੀਡੀਓ ਨੂੰ ਸਾਡੀ ਨੂੰ, ਕਮੈਂਟ ਕਰਿਆ ਕਰੋ ਸੋਹਣੇ ਸੋਹਣੇ ਤੇ ਸ਼ੇਅਰ ਵੀ ਕਰ ਦਿਆ ਕਰੋ ਜੀ। ਸਤਿ ਸ਼੍ਰੀ ਅਕਾਲ।
ਹਾਂ ਬਿਲਕੁਲ, ਸਤਿ ਸ਼੍ਰੀ ਅਕਾਲ।
ਕਿਉਂਕਿ ਇਹ ਸੀਰੀਜ਼ ਤੁਹਾਡੇ ਤੇ ਡਿਪੈਂਡ ਆ ਜੀ। ਬਾਕੀ ਬਾਬਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਬਿਲਕੁਲ।
ਸਤਿ ਸ਼੍ਰੀ ਅਕਾਲ।
ਸਤਿ।